ਇੰਡੀਆ ਦੇ ਵਿੱਚ ਸਿੱਧੂ ਮੂਸੇਵਾਲਾ ਇਕੱਲਾ ਇਹੋ ਜਿਹਾ ਕਲਾਕਾਰ ਹੈ ਜਿਹਨੂੰ ਪੂਰੀ ਦੁਨੀਆ ਦੇ ਵਿੱਚੋਂ ਪਿਆਰ ਮਿਲਿਆ। ਇੰਡੀਆ ਦੇ ਵਿੱਚ ਸਿੱਧੂ ਦੇ ਫੈਨ ਨੇ, ਉਸ ਤੋਂ ਜ਼ਿਆਦਾ ਬਾਹਰਲੇ ਮੁਲਕਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਫੈਨ ਨੇ। ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ 97% ਲੋਕ ਸਿੱਧੂ ਮੂਸੇਵਾਲੇ ਦੇ ਫੈਨ ਨੇ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਸਿੱਧੂ ਮੂਸੇਵਾਲੇ ਦੀ ਪੋਪੂਲੈਰਿਟੀ ਦੇ ਬਾਰੇ। ਉੱਥੋਂ ਦੇ ਜਿਹੜੇ ਲੋਕ ਨੇ, ਦਿਲੋਂ ਇੱਜ਼ਤ ਕਰਦੇ ਨੇ ਸਿੱਧੂ ਮੂਸੇਵਾਲੇ ਦੀ। ਅਮਾਰ ਫਲਕ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਆ, ਜੋ ਕਿ ਪਾਕਿਸਤਾਨ ਤੋਂ। ਉਹਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਇੱਕ ਵਾਰੀ ਤੁਸੀਂ ਇਸ ਵੀਡੀਓ ਨੂੰ ਦੇਖੋ।
ਆਪਾਂ ਸਿੱਧੂ ਮੂਸੇਵਾਲੇ ਬਾਈ ਨਾਲ ਵਾਅਦਾ ਕੀਤਾ ਸੀ ਕਿ ਬਾਈ, ਤੈਨੂੰ ਮਰਦੇ ਦਮ ਤੱਕ ਆਪਾਂ ਪਾਕਿਸਤਾਨ ਦੇ ਵਿੱਚੋਂ ਆ ਤੇਰਾ ਭਰਾ ਅਮਾਰ ਫਲਕ ਤੈਨੂੰ ਇਦਾਂ ਹੀ ਪਿਆਰ ਭੇਜਦਾ ਰਹੂਗਾ। ਜਦੋਂ ਬਾਈ ਇਸ ਦੁਨੀਆ ਤੇ ਹੈਗਾ ਸੀ, ਉਦੋਂ ਵੀ ਆਪਾਂ ਬਾਈ ਨੂੰ ਦਿਲੋਂ ਪਿਆਰ ਕਰਦੇ ਸੀ ਤੇ ਬਾਈ ਉਹ ਤੋਂ ਦੁੱਗਣਾ ਸਾਨੂੰ ਪਿਆਰ ਭੇਜਦਾ ਹੁੰਦਾ ਸੀ, ਆਪਣੀਆਂ ਵੀਡੀਓ ਸਟੋਰੀਆਂ 'ਚ ਸ਼ੇਅਰ ਕਰਦਾ ਹੁੰਦਾ ਸੀ, ਹੈਂ। ਤੇ ਇਸ ਕਰਕੇ ਮੂਸੇ ਵਾਲੇ ਬਾਈ ਨਾਲ ਆਪਾਂ ਨੂੰ ਦਿਲੋਂ ਪਿਆਰ ਆ। ਤੁਹਾਡੇ ਮਾਰਨ ਨਾਲ ਨਾ ਤੇ ਸਿੱਧੂ ਮੂਸੇ ਵਾਲੇ ਦਾ ਨਾਮ ਮਿਟ ਗਿਆ, ਨਾ ਤੇ ਉਹਦੀ ਆਵਾਜ਼ ਬੰਦ ਕਰ ਦਿੱਤੀ ਤੁਸੀਂ, ਕੁਛ ਵੀ ਨਹੀਂ ਹੋਇਆ ਨਾ। ਇਦਾਂ ਹੀ ਮੂਸੇ ਵਾਲਾ ਬਾਈ ਤੁਹਾਡੇ ਕੰਨਾਂ ਦੇ ਵਿੱਚ ਇਹ ਗੂੰਜਦਾ ਹੀ ਰਹਿਣਾ ਆ ਮਰਦੇ ਦਮ ਤੱਕ, ਜਿੰਨੀ ਦੇਰ ਤਾਈਂ ਸਾਹ ਚੱਲਦੇ ਆ। ਸਹੀ ਆ ਨਾ? ਇਹ ਸਿੱਧੂ ਮੂਸੇ ਵਾਲਾ ਆ, ਸਿੱਧੂ ਮੂਸੇ ਵਾਲਾ। ਆਪਾਂ ਨੂੰ ਕੋਈ ਦੇਖੇ ਨਾ ਦੇਖੇ, ਕੋਈ ਚੱਕਰ ਨਹੀਂ ਹੈਗਾ, ਸਹੀ ਆ ਨਾ? ਆਪਾਂ ਬਾਈ ਨਾਲ ਪਿਆਰ ਕਰਦੇ ਆ, ਸਹੀ ਆ ਨਾ? ਪੂਰੀ ਦੁਨੀਆ ਦੇ ਵਿੱਚ ਬਹੁਤ ਲੋਕ ਬਾਈ ਨੂੰ ਪਿਆਰ ਕਰਦੇ ਆ, ਹੈਗੇ ਆ ਬਾਈ ਨੂੰ ਇਸ ਦੁਨੀਆ ਤੇ ਪਿਆਰ ਬਹੁਤ ਲੋਕ ਕਰਦੇ ਆ, ਰਿਸਪੈਕਟ ਕਰਦੇ ਆ। ਇਹ ਆਪਣਾ ਉਸਤਾਦ ਵੀ ਆ ਸਿੱਧੂ ਮੂਸੇਵਾਲਾ ਬਾਈ, ਆਪਣਾ ਵੱਡਾ ਭਰਾ ਵੀ ਆ ਤੇ ਸਭ ਕੁਛ ਹੀ ਆ ਸਿੱਧੂ ਮੂਸੇਵਾਲਾ ਬਾਈ ਆਪਣਾ, ਤੇ ਹਮੇਸ਼ਾ ਰਹੂਗਾ ਆਪਣੇ ਦਿਲ ਦੇ ਵਿੱਚ। ਜਿੰਨੀ ਦੇਰ ਤਾਈਂ ਆਪਣੇ ਸਾਹ ਚੱਲਦੇ ਆ, ਇੰਨੀ ਦੇਰ ਤਾਈਂ ਆਪਾਂ sidhu moose wala, sidhu moose wala ਹੀ ਪਾਕਿਸਤਾਨ ਦੇ ਵਿੱਚ ਚਲਾਉਂਦੇ ਹੀ ਰਵਾਂਗੇ। ਲਵ you ਆ ਸਿੱਧੂ ਮੂਸੇਵਾਲੇ ਬਾਈ ਨੂੰ।
ਸੋ ਤੁਸੀਂ ਦੇਖ ਹੀ ਲਈ ਆ ਇਹ ਵੀਡੀਓ, ਸ਼ੇਅਰ ਕਰ ਦਿਓ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ ਅਤੇ ਆਪਣੇ ਪੰਜਾਬੀਆਂ ਦੇ ਕੋਲ, ਜਿਨ੍ਹਾਂ ਨੂੰ ਪਤਾ ਲੱਗ ਸਕੇ ਸਿੱਧੂ ਮੂਸੇਵਾਲੇ ਦਾ ਰੁਤਬਾ ਕੀ ਆ। ਜਿਹੜੇ ਮਾੜਾ ਚੰਗਾ ਬੋਲਦੇ ਰਹਿੰਦੇ ਨੇ, ਉਹਨਾਂ ਤੱਕ। ਇਸ ਕਰਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਅਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ ਹੋਰ ਪੰਜਾਬੀ ਖਬਰਾਂ ਤੋਂ ਰਿਲੇਟਡ। ਧੰਨਵਾਦ।